ਹੈਲੋ ਜੀ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਰਾਤ ਆ ਗਿਆ ਮੀਂਹ ਨੇਰੀ, ਦੇਖੋ ਕਿੰਨੇ ਪੱਤੇ ਉੱਤੇ ਵਿਹੜੇ 'ਚ ਹੋਏ ਪਏ ਨੇ, ਮੀਂਹ ਨੇ ਬਹੁਤ ਖਰਾਬ ਕਰਤਾ। ਤੇ ਹੁਣ ਕਰਦੇ ਹਾਂ ਸਾਫ਼ ਸਫਾਈ। ਅੱਜ ਧੁੱਪ ਵੀ ਸਾਫ਼-ਸਾਫ਼ ਨਿਕਲੀ ਹੈ, ਬਹੁਤ ਗਰਮੀ ਸੀਗੀ ਕਈ ਦਿਨਾਂ ਦੀ, ਉਹਦੇ ਕਰਕੇ ਰਾਤ ਕਾਫੀ ਲੱਗਦਾ ਵੀ ਕਾਫੀ ਮੀਂਹ ਪੈ ਗਿਆ। ਦੇਖੋ ਇੰਨੇ ਪੱਤੇ ਮੀਂਹ ਨੇ ਸਾਰਾ ਰਾਤ, ਗੱਡੀ ਪਹਿਲਾਂ ਰਾਤ ਹਨੇਰੇ ਹੋਏ ਆਏ ਸੀ, ਬਾਹਰੇ ਖੜਾਤੀ, ਮੀਂਹ ਪੈਂਦੇ 'ਚ ਸੰਦੀਪ ਨੇ ਅੰਦਰ ਕਰੀ ਆ। ਤੇ ਹੁਣ ਮੈਂ ਕਰਦਾ ਸਾਰਾ ਵਿਹੜਾ ਸਾਫ਼। ਤੇ ਅੱਜ ਹਜੇ ਮਸ਼ੀਨ ਵੀ ਨਹੀਂ ਲਾਈ ਤੇ ਜਿਉਂ ਵੀ ਇੰਨੇ ਕੁ ਹੋ ਗਏ, ਇਹੋ ਜਿਹੇ ਹੋ ਗਏ, ਹੁਣ ਤਾਂ ਵਧੀਆ ਹੋਣ ਲੱਗ ਗਏ। ਤੇ ਚਲੋ ਜੀ, ਕਰ ਦਈਏ ਸਾਫ਼ ਸਫਾਈ, ਫਿਰ ਮਿਲਦੇ ਆ ਤੁਹਾਨੂੰ। ਹੈਲੋ ਜੀ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਦੁਪਹਿਰ ਦਾ, ਰਵਨੀਤ ਆਉਣ ਵਾਲੀ ਹੈ ਤੇ ਜਸਨੀਤ ਛੱਲੀ ਪਿੱਛੇ ਰੁੱਸ ਗਿਆ। ਜਸਨੀਤ ਦੇ ਪਾਪਾ ਨੇ
ਆਹ ਕੱਢ ਕੇ ਦੇਣ ਲੱਗ ਗਿਆ ਦਾਣੇ ਜੇ ਵੀ ਆਹ ਲੈ ਲੈ, ਉਹ ਦੂਜੀ ਇਹ ਤਾਂ ਐਂ ਕਹਿੰਦੀ ਵੀ ਮੈਨੂੰ ਐਂ ਨਹੀਂ ਫੜਾਉਂਦਾ ਸਿੱਧੀ, ਆਹ ਲੈ ਖਾ।
ਤੇ ਵੀ ਮੇਰੇ ਹੱਥ 'ਚ ਫੜਾਓ ਛੱਲੀ। ਆ ਇਹਦੇ ਅੰਗੂਰ ਤੋੜ ਕੇ ਰੱਖੇ ਹੋਏ ਨੇ।
ਆਹ ਲੈ ਗ੍ਰੇਪਸ।
ਅੰਗੂਰ ਤਾਂ ਨਹੀਂ ਹੈਗੇ ਪਰ ਨਮੋਲੀਆਂ ਨੇ, ਦੇਖਦੀ ਆ। ਪਹਿਲੇ ਇਹਨੂੰ ਛੱਲੀ ਆਏ ਸੀ ਮੇਰੇ ਹੱਥ 'ਚ ਫੜਾਓ, ਵੀ ਹੱਥ 'ਚ ਕਿਉਂ ਨਹੀਂ ਫੜਾਉਂਦੇ ਹੈਗੇ, ਤੇ ਉਹਦੇ ਕਰਕੇ ਰੁੱਸੀ ਸੀਗੀ। ਹਾਂਜੀ, ਮੇਰੇ ਮਸ਼ੀਨ 'ਚ ਕੁਝ ਕੱਪੜੇ ਧੋਣ ਵਾਲੇ ਰਹਿੰਦੇ ਨੇ।
ਵੱਢਦੀ ਦੇਖ ਲੈ।
ਵੀ ਐਂ ਖਾਣੀ ਆ ਮੈਂ।
ਹੈਂ।
ਤੇ ਕੁਛ ਮੈਂ ਧੋ ਲਏ ਸੀਗੇ ਅੱਜ, ਫਿਰ ਥੋੜਾ ਜਿਹਾ ਹੋ ਗਿਆ ਹੋਰ ਕੰਮ, ਤੇ ਫਿਰ ਕੱਪੜੇ ਜਿਹੜੇ ਹੈਗੇ ਨੇ ਕੁਛ ਮਸ਼ੀਨ 'ਚ ਪਏ ਨੇ ਤੇ ਕੁਛ ਆਪਾਂ ਉਹ ਕਰ ਲਏ ਸੀ। ਹੁਣ ਰਵਨੀਤ ਵਾਸਤੇ ਬਣਾਉਣੇ ਆ ਕੁਛ ਖਾਣ ਨੂੰ। ਤਾਂ ਕੋਈ ਹੁਣ ਹੈ ਨਹੀਂ ਗੀ ਦੁਪਹਿਰੇ, ਤੇ ਆਪਾਂ ਤਾਂ ਸਵੇਰੇ ਹੁਣ ਪਰੌਂਠੇ ਹੀ ਖਾ ਲਏ ਹਨਾ। ਤੇ ਹੁਣ ਆਏ ਆ ਵੀ ਰਵਨੀਤ ਵਾਸਤੇ ਕੀ ਬਣਾਵਾਂ, ਜਾਂ ਤਾਂ ਐਂ ਕਰਦੀ ਹਾਂ, ਆਲੂ ਉਬਾਲ ਲੈਂਦੀ ਆ, ਫਿਰ ਆਲੂ ਵਾਲੇ ਪਰੌਂਠੇ ਖਾ ਲੂ, ਦਹੀਂ ਤਾਂ ਉਹਦਾ ਬਣਦਾ ਵੀ ਆਲੂ ਵਾਲੇ ਚਾਹ ਨਾਲ ਖਾ ਲੂਗੀ। ਤੇ ਟਾਈਮ ਹੋ ਗਿਆ ਹੁਣ 2:45 ਹੋ ਗਈ, 3:30 ਆਊਗੀ। ਤੇ ਆਪਾਂ ਸ਼ਾਮ ਨੂੰ ਬਣਾਵਾਂਗੇ ਕੋਈ ਦਾਲ ਸਬਜ਼ੀ।
ਹਾਂ, ਉਹ ਤਾਂ ਬਣਾਵਾਂਗੇ।
ਦੇਖ ਲੈ ਹੁਣ ਛੱਲੀ ਲੈ ਕੇ ਆਏ, ਬੈਠ ਗਈ ਖੁਸ਼ ਹੋ ਕੇ।
ਪਹਿਲਾਂ ਉਹਦਾ ਪ੍ਰਬੰਧ ਕਰ ਦੋ ਨਾ।
ਹੈ?
ਰਵਨੀਤ ਨੇ ਆ ਕੇ ਕੀ ਖਾਣਾ, ਉਹ ਪ੍ਰਬੰਧ ਕਰ ਲਓ ਪਹਿਲਾਂ।
ਉਹ ਪ੍ਰਬੰਧ ਬਸ ਫਿਰ ਆਲੂ ਉਬਾਲ ਦਿੰਦੀ ਹਾਂ ਉਹਦੇ ਵਾਸਤੇ।
ਬਾਕੀ ਦਾ ਫਿਰ ਕੋਈ ਕਰਦੇ ਆ।
ਹਾਂ, ਉਹ ਆਪਣੇ ਕੁੱਕਰ ਦੀ ਉਹ ਜਿਹੜੀ ਵਿਚਲੀ ਸੀਟੀ ਜੀ ਆ, ਉਹ ਵੀ ਖਰਾਬ ਹੋਈ ਪਈ ਆ।
ਕਰਾ ਕੇ ਨਾ ਲਈ ਐਵੇਂ ਤੇ ਜਸਨੀਤ ਭੱਜ ਗਈ, ਹੁਣ ਕਰਾ ਲਿਆਵਾਂਗੇ ਫਿਰ।
ਨਾ ਚਲੋ ਮੈਂ ਮੈਕਰੋ 'ਚ ਦੇਖਦੀ ਹਾਂ, ਮੈਕਰੋ 'ਚ ਉਬਾਲ ਦਿੰਦੀ ਆ। ਐ ਕਦੇ ਨਾ ਕਦੇ ਤਾਂ ਕੀ ਹੁੰਦਾ। ਆਲੂ ਪਿਆਜ਼ ਵੀ ਆਪਣੇ ਪਿਆਜ਼ ਵੀ ਲਿਆਉਣ ਵਾਲੇ ਨੇ, ਤੇ ਆਲੂ ਪਿਆਜ਼ ਖਤਮ ਹੋਏ ਪਏ ਸੀਗੇ। ਕੱਲ੍ਹ ਐਪਲ ਤਾਂ ਲਿਆਂਦੇ ਸੀਗੇ ਕੁਛ, ਪਿਆਜ਼ ਖਤਮ ਨੇ। ਆਲੂ ਮੈਂ ਰਾਤ ਮੰਗਾਏ ਸੀ, ਰਾਤ ਚੌਲ ਬਣਾਏ ਸੀ ਉਹਨਾਂ ਵਾਸਤੇ, ਇੱਕ ਦੁਕਾਨ ਤੋਂ ਹੀ ਮੰਗਵਾ ਲਏ ਸੀ। ਹੁਣ ਰਵਨੀਤ ਨੂੰ ਆਲੂ ਹੀ ਉਬਾਲ ਦਿੰਦੇ ਆ ਹਨਾ ਮੈਕਰੋ 'ਚ ਉਹਦੇ ਪਰੌਂਠਿਆਂ ਵਾਸਤੇ। ਤੇ ਉਹ ਆਲੂ ਥੋੜ੍ਹੇ ਜਿਹੇ ਜ਼ਿਆਦਾ ਵੀ ਉਹਨੂੰ ਐ ਹੁੰਦਾ ਜਦੋਂ ਪਰੌਂਠੇ ਬਣਦੇ ਨੇ ਵੀ ਆਲੂ ਥੋੜ੍ਹੇ ਜਿਹੇ ਵਿੱਚ ਵੱਧ ਹੋਣ। ਤੇ ਚੱਲ ਚਾਰ ਆਲੂ ਉਬਾਲ ਲੈਂਦੀ ਹਾਂ ਮੈਂ।
ਪਰੌਂਠਿਆਂ 'ਚ। ਹਾਂ ਚਲੋ, ਪਿਆਜ਼ ਤਾਂ ਲਿਆਉਣੀ ਪੈਣਗੇ ਫਿਰ, ਸ਼ਾਮ ਨੂੰ ਸਬਜ਼ੀ ਵਾਸਤੇ ਵੀ ਚਾਹੀਦੇ ਨੇ। ਚਾਰ ਆਲੂ ਲੈ ਲਏ, ਹੁਣ ਆਪਾਂ ਇਹਨਾਂ ਨੂੰ ਧੋ ਕੇ ਤੇ ਫਿਰ ਇਹ 'ਚ ਰੱਖਦੇ ਆ ਮੈਕਰੋ 'ਚ। ਲਓ ਜੀ, ਮੈਂ ਆਲੂ ਧੋ ਲਏ ਤੇ ਆਹ ਲਿਫਾਫੇ 'ਚ ਪਾ ਕੇ ਰੱਖੂੰਗੀ ਥੋੜ੍ਹੇ ਜਿਹੇ ਗਿੱਲੇ ਜਿਹੇ ਕਰਕੇ। ਤੇ ਇਹਨੂੰ ਹੁਣ ਥੋੜ੍ਹੇ ਜਿਹੇ ਛੋਟੇ ਕਰਨਾ, ਵਿੱਚ ਆਲੂ ਵੱਡੇ ਨੇ, ਵੈਸੇ ਰਿੱਝ ਤਾਂ ਇਹ ਐ ਵੀ ਜਾਣਗੇ, ਪਰ ਫਿਰ ਵੀ ਕਟਿੰਗ ਕਰ ਲੈਣੀ ਇਹਨਾਂ ਨੂੰ। ਆਲੂ ਆਪਾਂ ਕੱਟ ਲਏ ਸਾਰੇ, ਲਿਫਾਫੇ 'ਚ ਪਾ ਦਾਂਗੇ ਹੁਣ। ਤੇ ਵੈਸੇ ਤਾਂ ਘੱਟ ਯੂਜ਼ ਕਰਦੀ ਹਾਂ ਨਾ ਮੈਂ, ਉੱਦਾਂ ਹੀ ਉਬਾਲ ਲੈਂਦੀ ਹਾਂ। ਫਿਰ ਜਦੋਂ ਕਈ ਵਾਰ ਕਾਹਲ ਹੁੰਦੀ ਆ ਤਾਂ ਇਹ 'ਚ ਉਬਾਲ ਲੈਂਦੀ ਹਾਂ। ਇਹਨੂੰ ਗੱਠ ਦੇ ਕੇ ਚੰਗੀ ਤਰ੍ਹਾਂ ਮੈਕਰੋ 'ਚ ਰੱਖ ਦਾਂਗੇ। ਇਹ ਵੀ ਵਰਤਿਆ ਨਹੀਂ ਕਦੇ, ਦੇਖੋ ਹੁਣ ਘੱਟ ਵਰਤਦੇ ਆ, ਸਰਦੀ 'ਚ ਤਾਂ ਵਰਤ ਲੈਂਦੇ ਆ। ਪੌਪਕੌਰਨ ਪਏ ਨੇ ਇਹਦੇ ਵਿੱਚ ਤੇ ਆਹ ਇਹਨਾਂ ਦੀਆਂ ਕੈਂਡੀਜ਼ ਪਈਆਂ ਨੇ ਹਨਾ। ਇਹਨੂੰ ਸੈੱਟ ਕਰਕੇ ਸਾਫ, ਪਹਿਲਾਂ ਹੀ ਨਾ ਖਰਾਬ ਹੋ ਗਿਆ ਸੀ, ਕਾਫੀ ਟਾਈਮ ਦੁਕਾਨ ਤੇ ਹੀ ਪਿਆ ਰਿਹਾ ਤੇ ਉੱਥੇ ਉਹ ਭਾਈ ਆਪਦੀ ਰੋਟੀ ਰੂਟੀ ਗਰਮ ਕਰਦੇ ਰਹੇ। ਇਹਦਾ ਕਲਰ ਜਿਹਾ ਵੀ ਥੋੜਾ ਜਿਹਾ ਉਤਰ ਗਿਆ ਸੀਗਾ। ਆਪਾਂ ਇਹਨੂੰ ਹੁਣ ਸੈੱਟ ਕਰਕੇ ਇਹਨਾਂ ਨੂੰ ਗੱਠ ਦੇ ਲਾਂਗੇ, ਗੱਠ ਦੇ ਕੇ ਲਓ ਜੀ, ਪੋਲੀ ਜਿਹੀ ਗੱਠ ਦੇ ਕੇ ਆਪਾਂ ਇਹਦੇ ਵਿੱਚ ਰੱਖ ਦਿੰਦੇ ਹਾਂ। ਇਹਦਾ ਪਲੱਗ ਕਿੱਥੇ ਆ? ਆਪਾਂ ਪਲੱਗ ਲਾਤਾ, ਹੁਣ ਇਹਦੀ ਟਾਈਮਿੰਗ ਲਗਾ ਦਿੰਦੇ ਆ।
ਪਹਿਲਾਂ ਆਪਾਂ ਆਲੂ ਲੈ ਕੇ ਆਈਏ, ਉਹ ਪਿਆਜੀ ਲੈ ਕੇ ਆਈਏ।
ਆਪਾਂ ਹੁਣ ਇਹਦੀ ਟਾਈਮਿੰਗ ਲਗਾਤੀ, 2 ਮਿੰਟ ਲਗਾਈ ਸੀਗੀ ਟਾਈਮਿੰਗ ਤੇ 2 ਮਿੰਟਾਂ 'ਚ ਇਹ ਹੋ ਜਾਣਗੇ, ਵੈਲਡ ਹੋ ਜਾਣਗੇ। ਚੱਲਣ ਲੱਗ ਗਿਆ ਇਹ ਹੁਣ। ਹਾਂਜੀ, ਬਹੁਤ ਟਾਈਮ ਬਾਅਦ ਚਲਾਇਆ ਇਹ, ਪਹਿਲਾਂ ਕਾਫੀ ਟਾਈਮ ਸ਼ਾਪ ਤੇ ਪਿਆ ਰਿਹਾ ਹਨਾ, ਉਹਨਾਂ ਦੇ ਸਰਦੀ ਚ ਐਤਕੀ ਸਰਦੀ ਇਹਦੀ ਐਂ ਲੰਘ ਗਈ, ਉਹੀ ਚਲਾਉਂਦੇ ਰਹੇ ਤੇ ਹੁਣ ਚੱਲ ਪਿਆ। ਤੇ ਚਲੋ ਇੰਨੇ ਆ ਬਾਬਾ ਜੀ, ਤੁਸੀਂ ਕਿੱਥੇ ਨੂੰ ਤਿਆਰ ਹੋ ਗਏ ਹੈਂ? ਬੋਲਦੇ ਨਹੀਂ, ਮੁਚਕੀ ਆ, ਮੁਚਕੀ ਆ। ਤੇ
ਨਹੀਂ, ਇੱਥੇ ਹੀ ਖੜ ਜੂ ਫਿਰ, ਨਹੀਂ ਤਾਂ ਕੰਮ।
ਹੁਣ ਜਸਨੀਤ ਜਾਊ ਗੇੜਾ ਦੇਣ, ਨਾਲੇ ਰਵਨੀਤ ਨੂੰ ਲੈ ਆਉਣਗੇ ਉੱਥੋਂ ਸਟਾਪ ਤੋਂ।
ਆਉਣਾ ਕਿੰਨੇ ਵਜੇ ਉਹਨੇ?
ਉਹ ਤਾਂ 3:30 ਆਊ, ਉਹਦੀ ਬੱਸ ਦੀ ਲੋਕੇਸ਼ਨ ਤਾਂ ਪਾਈ ਪਈ ਆ ਤੇ 3:30 ਆਊਗੀ।
ਓਏ ਕੀ ਕਿੱਥੇ ਨੇ ਆਪਣੇ? ਅਰੇ ਕੀ ਦਿਖਾਈਏ ਜਸਨੀਤ, ਕੀ ਦੇਖ ਲਾ, ਵੱਡੇ ਹੋ ਗਏ ਆਪਣੇ ਕੀ ਹੈ ਨਾ।
ਹਵਾ ਵਧੀਆ ਚੱਲਦੀ ਅੱਜ
ਵਧੀਆ।
ਹਨਾ। ਮਸ਼ੀਨ ਲਾਤੀ ਹੁਣ, ਇੰਨੇ ਆਲੂ ਵੈਲਡ ਹੁੰਦੇ ਨੇ, ਮੈਂ ਕੱਪੜੇ ਕੱਢ ਦੂੰ ਜਿਹੜੇ ਹੋਣਗੇ। ਲਓ ਜੀ, ਆਪਾਂ ਆਲੂਆਂ ਨੂੰ ਉਦੋਂ 2 ਮਿੰਟਾਂ 'ਚ ਤਾਂ ਹੋਏ ਨਹੀਂ ਸੀ, 5 ਮਿੰਟ ਦੀ ਟਾਈਮਿੰਗ ਲਗਾਤੀ ਸੀਗੀ। ਹੁਣ ਲੰਘ ਗਏ 2 ਮਿੰਟ ਹੋਰ, ਹੁਣ ਆਪਾਂ ਚੈੱਕ ਕਰ ਲਈਏ ਹਨਾ ਵੀ ਹੋਏ ਨੇ ਕਿ ਨਹੀਂ ਹੋਏ ਹਨਾ। ਸਟਾਪ ਕਰ ਦਈਏ ਤੇ ਦੇਖੀਏ। ਦੇਖੋ ਜੀ, ਲਿਫਾਫੇ 'ਚ ਪੂਰੀ ਸਟੀਮ ਭਰੀ ਪਈ ਆ, ਹੋ ਗਈ ਤੇ ਹੋਏ ਪਏ ਨੇ। ਚਲੋ।
ਬਿਲਕੁਲ ਹੋ ਗਈ, ਵਧੀਆ ਹੋ ਗਈ। ਤੇ ਮੈਨੂੰ ਪਲੇਟ 'ਚ ਕੱਢ ਕੇ ਰੱਖ ਦਿੰਦੀ ਹਾਂ, ਠੰਡੇ ਹੋ ਜਾਣਗੇ ਬਸ। ਫਿਰ ਆਟਾ ਮੇਰਾ ਸਵੇਰ ਵਾਲਾ ਹੀ ਪਿਆ ਸੀਗਾ, ਫਿਰ ਆ ਜੂਗੀ ਉਹ, ਫਿਰ ਬਣਾ ਦਾਂਗੀ। ਬਿਲਕੁਲ ਹੋ ਗਏ, ਵੈਲਡ ਹੋ ਗਏ ਵਧੀਆ, ਤੇ ਹੁਣ ਠੰਡੇ ਹੋ ਜਾਣਗੇ। ਜਦ ਉਹ ਆ ਗਈ, ਜਦ ਪਰੌਂਠੇ ਬਣ ਜਾਣਗੇ। ਆ ਝੋਨੇ ਬਾਰੇ ਬੇਨਤੀ ਕਰਦੇ ਨੇ ਵੀ ਝੋਨਾ ਕਿਸ ਤਰ੍ਹਾਂ ਦਾ, ਕਿਉਂਕਿ ਸਰਕਾਰਾਂ ਉਹ ਕਰਾਉਂਦੀਆਂ ਨੇ ਬਿਨਾਂ ਨਾ। ਝੋਨੇ ਬਾਰੇ, ਕਿਉਂਕਿ ਹੁਣ ਬਸ ਥੋੜਾ ਟਾਈਮ ਹੀ ਰਹਿ ਗਿਆ ਝੋਨਾ ਆਉਣ 'ਚ, ਤਾਂ ਕਰਕੇ ਹੁਣ ਅਨਾਉਂਸਮੈਂਟਾਂ ਹੋਣ ਲੱਗ ਗਈਆਂ। ਬਾਕੀ ਸਰਪੰਚੀ ਦਾ ਚੱਲਦਾ ਜੀ ਪਿੰਡਾਂ ਦੇ ਵਿੱਚ, ਉਹਨਾਂ ਦੇ ਵੀ ਹੁਣ ਮਿਲ ਗਏ ਹੋਣਗੇ ਮੈਨੂੰ ਲੱਗਦਾ, ਪਤਾ ਨਹੀਂ ਕਿਹੜੇ ਦਿਨ ਮਿਲਣੇ ਸੀਗੇ ਚੋਣ ਨਿਸ਼ਾਨ। ਵੇਟ ਕਰਦੇ ਹਾਂ ਜੀ ਰਵਨੀਤ ਦੀ। ਰਵਨੀਤ ਸਕੂਲੋਂ ਆਉਣ ਵਾਲੀ ਹੈ ਬਸ, ਉਹਦੀ ਬੱਸ ਦਾ ਟਾਈਮ ਹੋਇਆ ਪਿਆ। ਤੇ ਆਪਣੇ ਸਾਗ ਵਾਲੀ ਬੇਲ ਹੋਈ ਪਈ ਹੈ। ਇੱਕ ਦਿਨ ਤਾਂ ਬਣਾ ਲਿਆ ਸੀਗਾ ਸਾਗ, ਵੈਸੇ ਬਹੁਤ ਵਧੀਆ ਬਣਿਆ ਸੀਗਾ। ਕੁਛ ਇੱਧਰੋਂ ਮੱਛਰ ਜਾਂ ਤੇਲਾ ਜਿਹਾ ਖਾ ਗਿਆ। ਹੁਣ ਤੇਲਾ ਸ਼ਾਮ ਨੂੰ ਇੰਨਾ ਹੋਇਆ ਪਿਆ, ਇੰਨਾ ਜ਼ਿਆਦਾ। ਆਉਂਦੇ ਨੇ ਰਵਨੀਤ, ਜਸਨੀਤ ਤੇ ਜਸਨੀਤ ਦੇ ਪਾਪਾ ਆਉਂਦੇ ਨੇ। ਤੇ ਰਵਨੀਤ ਦੀ ਬੱਸ ਅੱਜ ਆਈ ਹੋਈ ਨਹੀਂ। ਅੱਜ ਰਵਨੀਤ ਦੀ ਬੱਸ ਆਈ ਹੋਈ ਨਹੀਂ। ਰਵਨੀਤ ਦੀ
ਪਿੰਡ 'ਚ ਬੜੀ ਹੈ ਇੱਕ।
ਉਹੀ ਹੋਊ ਫਿਰ, ਅੱਜ ਲੇਟ ਨੇ ਉਹ। ਤੇ ਕਿੱਥੇ ਰੱਖ ਗਏ ਸੀ ਡੋਲੂ? ਡੋਲੂ
ਫੜਾਏ ਮੈਂ ਉਧਰਲੇ ਅੱਡੇ, ਕਹਿੰਦੇ ਤੇ ਫੋਨ ਸੀ ਹੋਟਲ ਦਾ, ਉਹਨਾਂ ਨੂੰ ਐਂ ਤੀ ਵੀ ਭੁਲੇਖਾ ਪਤਾ ਨਹੀਂ, ਫਿਰ ਉਰੇ ਫਿਰਦੇ ਤੇ ਫਿਰ ਮੈਂ ਇੱਧਰ ਮੈਂ ਕਿਹਾ ਕੁਲਫੀ ਵਾਲੇ ਨੂੰ ਫੜਾ ਦੂੰ।
ਅੱਛਾ, ਡੋਲੂ ਗਿਆ ਹੋਇਆ ਸੀ ਜੀ ਕਿਤੇ ਸਬਜ਼ੀ ਪਾ ਕੇ, ਉਹ ਅੱਜ ਬੱਸ ਵਾਲਿਆਂ ਨੂੰ ਫੜਾਇਆ ਉਹਨਾਂ ਨੇ। ਤੇ ਹੁਣ ਸਬਜ਼ੀ ਵਾਲਾ ਭਾਈ ਵੀ ਆ ਗਿਆ ਹੈ।
ਲੈ ਲੈਂਦੇ ਆ, ਲੈਂਦੇ ਆ ਯਾਰ।
ਕੀ ਸਬਜ਼ੀ ਹੋਏ ਇਹਦੇ ਕੋਲੇ ਦੇਖ ਲਓ।
ਮੈਂ ਕਹਿੰਦਾ ਕੋਈ ਆਹ ਫੜ ਲਾ ਸਬਜ਼ੀ ਤਾਂ ਮੈਂ ਇਹੀ
ਆਹ ਡੋਲੂ ਤਾਂ ਰੱਖ ਜੋ। ਹਲੋ ਨਹੀਂ ਜੀ ਨਹੀਂ ਕਰਦਾ, ਨਹੀਂ ਫਿਰ ਉਹ ਪਕੌੜੇ ਜੇ ਬਣਾ ਲੂੰਗੀ ਅੱਜ, ਉਹਨਾਂ ਦੀ ਬਣਾ ਦੂੰ ਜਿਹੜੀ ਕੋਈ ਜਲਦੀ ਬਣਨ ਵਾਲੀ ਹੋ। ਅਰਬੀ ਉਰਬੀ ਨਾ ਲਿਆਇਓ, ਫਿਰ ਸੁੱਕਣੀ ਨਹੀਂ। ਭਿੰਡੀ ਵੀ ਫਿਰ ਹੁਣ ਸੁੱਕਣੀ ਨਹੀਂ, ਕਦੋਂ ਧੋਤੀ ਕਦੋਂ ਸੁੱਕੀ।
ਚੱਲ ਫਿਰ ਉਹ ਬਣਾ ਲਾ ਨਾਲੇ। ਨਾਲੇ ਹੁਣ ਆਏ ਆ, ਉਹ ਬੱਚੇ ਕਹਿੰਦੇ ਤੇ ਵੀ ਸਾਨੂੰ ਵੀ ਉਹ
ਭੇਜ ਦੋ। ਹਾਂ, ਫਿਰ ਇਹ ਤੋਂ ਬਾਅਦ ਤਾਂ ਉਹ ਵਧੀਆ ਵੀ ਨਹੀਂ ਲੱਗਣੀ। ਦੇਖ ਇਹਨੂੰ ਆਇਆ ਵੀ ਮੈਨੂੰ ਮੋੜ ਕਿਉਂ ਲਿਆ।
ਮੈਨੂੰ
ਚਲੋ ਹਾਂ, ਚਲੋ ਉਹਨੂੰ ਲੈ ਆਓ।
ਚੱਲ ਰਵਨੀਤ ਨਾਲ ਆ ਜਾਂਗੇ ਅਸੀਂ।
ਜੀ ਦਾ ਤਾਂ ਕਰ ਲਿਆ ਮਿਸ, ਕਿਉਂਕਿ ਨਾ ਤਾਂ ਹੁਣ ਅਰਬੀ ਸੁੱਕੇ ਨਾ ਸੁੱਕੇ।
ਆਹ ਦੇਖੋ, ਮੈਂ ਤੁਹਾਨੂੰ ਕਿੰਨੂ ਦਿਖਾਵਾਂ। ਇੱਧਰਲੀ ਸਾਈਡ ਤਾਂ ਨਾ ਇਹ ਹੋਏ ਪਏ ਨੇ, ਪੀਲੇ ਹੋਣ ਲੱਗ ਗਏ। ਦੇਖੋ, ਧੁੱਪ ਪੈਂਦੀ ਹੈ ਇੱਧਰ ਦਿਨੇ ਆ, ਪੀਲੇ ਹੋਏ ਪਏ ਨੇ, ਪੀਲੇ ਹੋਏ ਪਏ ਨੇ। ਉਧਰੋਂ ਹਜੇ ਹਰੇ ਨੇ, ਵੈਸੇ ਵੱਡੇ ਹੋ ਜਾਣਗੇ ਥੋੜੇ ਥੋੜੇ ਹੋਰ, ਇਹਨਾਂ ਦਾ ਸਾਈਜ਼ ਵੱਧ ਜੂਗਾ। ਤੇ ਇਸ ਤਰ੍ਹਾਂ ਦੇ ਨੇ, ਇੱਕ ਸਾਈਡ ਪੀਲੇ ਜਿਹੇ ਹੋਣ ਲੱਗ ਗਏ ਇੱਧਰਲੀ ਸਾਈਡ, ਉਧਰਲੀ ਸਾਈਡ ਹਜੇ ਠੀਕ ਨੇ, ਇੱਧਰ ਠੀਕ ਨੇ, ਇੱਧਰ ਗ੍ਰੀਨ ਨੇ। ਚਲੋ ਮੈਂ ਆਲੂ ਛਿੱਲ ਕੇ ਰੱਖ ਲਾਂ, ਫਿਰ ਇੰਨੇ ਰਵਨੀਤ ਆ ਜੂਗੀ ਜੀ। ਆ ਗਈ ਰਵਨੀਤ ਵੀ ਸਕੂਲੋਂ ਤੇ ਅੱਜ ਥੋੜੀ ਜਿਹੀ 5 ਮਿੰਟ ਬਸ ਲੇਟ ਆਈ ਆ। ਜਸਨੀਤ ਦੇਖ ਲਓ, ਲੈ ਕੇ ਆਇਆ ਉਹਨੂੰ ਵੀ ਮੈਂ ਅੰਦਰ, ਰਵਨੀਤ ਅੰਦਰ ਵਾੜਦੇ ਸੀ ਤੇਰੇ ਪਾਪਾ ਇਹਨੂੰ, ਕਹਿੰਦੀ ਮੈਂ ਅੰਦਰ ਨਹੀਂ ਵੜਨਾ ਹੈਗਾ ਵੀ ਮੈਂ ਦੀਦੀ ਨੂੰ ਲੈ ਕੇ ਆਉਣਾ, ਵੀ ਦੀਦੀ ਨਹੀਂ ਆਈ ਹੈਗੀ।
ਫਿਰ ਮਾੜਾ ਲੱਗ ਤੂੰ ਫੇਰ ਲੱਗ ਜੂਗਾ। ਦੀਦੀ ਆ ਗਈ, ਦੀਦੀ ਆ ਗਈ ਓਏ।
ਆ ਗਈ ਜਸਨੀਤ ਦੀਦੀ, ਹੈ ਨਾ?
ਓਏ ਚਲੋ ਜੀ।
ਦੀਦੀ ਆ ਗਈ। ਥੱਕ ਗਿਆ।
ਪੂਰਾ ਹੀ ਥੱਕ ਗਿਆ। ਆ ਨਿੱਕਾ ਜਿਹਾ ਬੈਗ ਤੇਰਾ।
ਤੇ ਆਪਾਂ ਬਣਾ ਲਏ ਆਲੂ ਦਾ ਪੇਸਟ। ਇਹਨੂੰ ਹੁਣ ਵਧੀਆ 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 ਆਲੂ ਭਰਦਾ ਖਾਸੇ।
ਵਾਧੂ।
ਤੇ ਰਵਨੀਤ ਨੂੰ ਬਣਾ ਦਈਏ ਆਲੂ ਵਾਲੇ ਪਰੌਂਠੇ ਚਾਹ ਨਾਲ। ਮੈਂ ਪੇੜੇ 'ਚ ਹੀ ਪਾ ਲੈਂਦੀ ਹੁੰਦੀ ਆਲੂ, ਡਬਲ ਰੋਟੀ ਨਹੀਂ ਕਦੇ ਲਾਈ ਹੈਗੀ। ਆਲੂ ਜ਼ਿਆਦਾ ਪਾਉਣ ਕਰਕੇ ਨਾ ਮੈਂ ਥੋੜਾ ਜਿਹਾ ਪੇੜਾ ਵੱਡਾ ਲੈ ਲਿਆ ਸੀਗਾ।
ਮਿਰਚ ਘੱਟ ਪਾਈ ਹੈ ਨਾ?
ਹੁਣ ਮਿਰਚ ਘੱਟ ਪਾਈ ਆ। ਬਣੂਗਾ ਤਾਂ ਪਰੌਂਠਾ ਅੱਜ ਢਾਬੇ ਵਰਗਾ। ਉਹ ਆਟਾ ਵੱਧ ਲੈ ਲਿਆ, ਪਰੌਂਠਾ ਵਧੀਆ ਵੱਡਾ ਬਣ ਜੂਗਾ। ਚਲ ਕੋਈ ਬਾਤ ਨਹੀਂ, ਹਨਾ। ਲਓ ਜੀ, ਇੱਧਰ ਚਾਹ ਵੀ ਰਿੱਝ ਗਈ, ਚਾਹ ਚ ਪਾ ਲਈਏ ਦੁੱਧ, ਚ ਪਾ ਦਈਏ ਦੁੱਧ ਆਪਾਂ। ਉਹ ਤਾਂ ਮੈਂ ਮਲਾਈ ਲਾ ਦਿੰਦੀ ਹਾਂ, ਫਿਰ ਵੀ ਫਰਿੱਜ 'ਚ ਰੱਖੀ ਤੋਂ ਮਲਾਈ ਜੇ ਆ ਜਾਂਦੀ ਨੇ। ਰਵਨੀਤ ਨੂੰ ਮਲਾਈ ਵਾਲੀ ਚਾਹ ਪਸੰਦ ਨਹੀਂ ਹੈਗੀ।
ਹੁਣ ਦੇਖੋ ਕਿੰਨੇ ਉੱਤੇ ਆ ਗਏ।
ਇਹ ਤਾਂ ਪੁੱਤ ਘੁਲ ਜਾਣਗੀਆਂ, ਇਹ ਤਾਂ ਸਾਰੀਆਂ ਘੁਲ ਜਾਂਦੀਆਂ ਨੇ।
ਹਾਂ।
ਪਰੌਂਠੇ ਬਣਾ ਦਿੰਦੀ ਆ।
ਓਕੇ।
ਰਵਨੀਤ ਕਹਿੰਦੀ ਅੱਜ ਤਾਂ ਸਾਡੀ ਬੱਸ ਨਾ ਓਵਰਟੇਕ ਕਰਦਾ, ਪਤਾ ਨਹੀਂ ਅੰਕਲ ਦੀ ਗਲਤੀ ਸੀ, ਪਤਾ ਨਹੀਂ ਮੋਟਰਸਾਈਕਲ ਵਾਲੇ ਦੀ, ਵੀ ਬਚਤ ਰਹੇਗੀ।
ਹੂੰ।
ਉਹਨਾਂ ਨੇ ਇੰਨਾ ਰੌਲਾ ਪਾਇਆ, ਕਹਿੰਦੀ ਸਕੂਲ 'ਚ ਵੀ ਆ ਗਈ।
ਉਹਨਾਂ ਨੇ ਕਾਹਦਾ ਰੌਲਾ ਪਾਇਆ?
ਉਹ ਅਗਲੇ ਦੀ ਜਾਨ ਨੂੰ ਉਹ ਹੋ ਜਾਂਦਾ, ਪਤਾ ਨਹੀਂ ਗਲਤੀ ਕਿਹਦੀ ਸੀਗੀ, ਹੁਣ ਰੋਡ ਤੇ ਕਿਹੜਾ ਪਤਾ ਲੱਗਦਾ।
ਨਹੀਂ, ਜਾਣ ਵੇਲੇ?
ਹਾਂ, ਸਵੇਰੇ ਸਵੇਰੇ ਵੀ ਬਚਤ ਹੀ ਰਹਿ ਗਈ।
ਸਕੂਲ 'ਚ ਕੀ ਕਰਨ ਆਏ ਨੇ ਉਹ?
ਸਕੂਲ 'ਚ ਫਿਰ ਉਹ ਕਹਿੰਦੇ ਸੀਗੇ ਵੀ ਸਾਨੂੰ ਉਹ ਹੋ ਗਿਆ ਵੀ ਜੇ ਹੁਣ ਅਸੀਂ ਮਰ ਜਾਂਦੇ। ਕਹਿੰਦੀ ਰੇੜੇ ਤੋਂ ਹੀ ਅੰਕਲ ਓਵਰਟੇਕ ਕਰਨ ਲੱਗੇ, ਉਧਰ ਹੀ ਉਹ ਕਰਨ ਲੱਗੇ ਮੋਟਰਸਾਈਕਲ ਵਾਲੀ।
ਉਹ ਤਾਂ ਹੁਣ ਆਏ ਆ ਨਾ ਸਕੂਲ।
ਬਸ ਸਭ ਨੂੰ ਕਾਹਲ ਤੋਂ ਕਾਹਲ ਹੋ ਜਾਂਦੀ ਆ। ਤੇ ਬਸ ਚਾਹ ਬਣ ਗਈ ਰਵਨੀਤ ਦੀ, ਪਰੌਂਠੇ ਬਣ ਗਏ।
ਉਹ ਤਾਂ ਹੁਣ ਇਹ ਹੈ ਨਾ, ਸਕੂਲ ਵਾਲੀ ਬੱਸ ਨੂੰ ਵਾਲਿਆਂ ਨੇ ਵੀ ਪਹਿਲਾਂ ਲੰਘਾ ਦਈਏ, ਚੱਲ ਟਾਈਮ ਉਹ ਹੁੰਦੇ ਨੇ ਨਹੀਂ ਉਹ।
ਵੀ ਆਪਾਂ ਕਹਿੰਦੇ ਹਾਂ ਸਕੂਲ ਵਾਲਿਆਂ ਨੂੰ ਚੱਲ ਟਾਈਮ ਨੇ ਵੀ ਜਾਣ ਦੋ, ਬੱਚਿਆਂ ਦਾ ਕੰਮ ਆ, ਬੰਦਾ ਰੁਕ ਵੀ ਜਾਂਦਾ 2 ਮਿੰਟ।
ਲਓ ਜੀ, ਆਪਾਂ ਬਣਾਤਾ ਰਵਨੀਤ ਵਾਸਤੇ ਪਰੌਂਠਾ ਤੇ ਹੁਣ ਉਹਨੂੰ ਚਾਹ ਦੇ ਦਈਏ, ਪਰੌਂਠਾ ਦੇ ਦਈਏ, ਇੱਕ ਛੋਟਾ ਜਿਹਾ ਬਣਾ ਕੇ ਰੱਖ ਲੈਂਦੇ ਆ। ਦੇ ਤਾਂ ਰਵਨੀਤ ਨੂੰ ਬਣਾ ਕੇ ਪਰੌਂਠਾ। ਰਵਨੀਤ, ਵਧੀਆ ਬਣ ਗਿਆ। ਤੇ ਰਵਨੀਤ ਖਾਂਦੀ ਆ ਤੇ ਨਾਲ ਨਾਲ ਦੇਖਦੀ ਆ ਇਹ ਟੀਵੀ। ਚਲੋ ਹੁਣ ਕਰਦੇ ਆ ਅੱਗੇ ਕੰਮ ਧੰਦਾ। ਆ ਹੁਣ ਤੂੰ ਮੰਮਾ ਨੂੰ ਧੱਕੇ ਨਾਲ ਲੈ ਕੇ ਆਇਆ ਨਾ ਸਕੂਲ 'ਚ। ਮੈਨੂੰ ਝੂਟਾ ਦਿਖਾ ਤੇਰਾ ਕਿੱਥੇ ਆ।
ਉਹ ਮਾਰੀ ਸਾਲ ਤੂੰ ਦੇਖੀ ਤਾਂ ਸਹੀ ਇਹਦੀ ਝੱਟ।
ਆਹ ਇਹਦੇ ਝੂਟੇ ਨੇ ਜੀ ਇੱਥੇ।
ਚੱਪਲਾਂ ਨਾਲ ਔਖਾ ਹੋਊ ਇਹਨੂੰ, ਲਾ ਨਾ ਦੇਵਾਂ ਚੱਪਲਾਂ।
ਚੱਲ ਦੇਖ ਲਓ, ਰੱਖ ਲੈਣ ਦੋ, ਹਜੇ ਧੁੱਪ ਪਈ ਆ।
ਇਹ ਆਪ ਹੀ ਲੱਗ ਗਿਆ ਤਾਂ ਦੇਖ ਤਾਂ ਸਹੀ।
ਇਹ ਰੋਜ਼ ਆਉਂਦਾ ਹੁੰਦਾ ਸੀ ਇੱਥੇ, ਹੁਣ ਥੋੜਾ ਜਿਹਾ ਤੇਲਾ ਜਿਹਾ ਕਾਫੀ ਹੋਣ ਲੱਗ ਗਿਆ, ਉਹ ਹਵਾ ਵਧੀਆ ਚੱਲਦੀ ਆ। ਅੱਜ ਅਸੀਂ ਕਿਹਾ ਚਲੋ ਇੱਥੇ ਵੀ ਮੈਨੂੰ ਗੇੜਾ ਫਿਰ ਲਾ ਦੋ।
ਚੱਪਲਾਂ ਡਿੱਕਾ ਲਾਉਂਦੀਆਂ ਨੇ ਇਹਨੂੰ। ਕਹਿੰਦੀ ਲਾ ਚੱਪਲਾਂ ਲਾ, ਮੇਰੇ ਮੂਹਰੇ ਪੈਰ ਕਰਤਾ।
ਹਾਂ, ਚੱਪਲਾਂ ਲਾਓ ਪਾਪਾ, ਲਾਹੋ।
ਇੱਧਰਲਾ ਵੀ ਕਰਦੇ ਲੈ, ਦੇਖੀ ਦੇਖੀ ਕਿੰਨਾ ਵਧੀਆ ਲੱਗਦਾ।
ਹਾਂ, ਚੱਪਲਾਂ ਲਾਹੋ।
ਲੈ ਚੱਪਲਾਂ ਤੋਂ ਬਿਨਾਂ ਚੜੂਗੇ, ਚੱਪਲਾਂ ਤੋਂ ਬਿਨਾਂ ਇਹਨੂੰ ਸੌਖਾ ਲੱਗਦਾ। ਚੱਲ ਹੁਣ ਦੇਖੀ ਇਹਦਾ ਮਿੰਟ ਲਾਊ ਇਹ ਐ।
ਲਓ ਜੀ, ਹੁਣ ਜਸਨੀਤ ਦਿਖਾਊ ਆਪਦੇ ਸਟੰਟ ਆਪਾਂ ਨੂੰ। ਇਹ ਕਹਿੰਦਾ ਸੀ ਮੰਮਾ ਮੈਨੂੰ ਝੂਟੇ ਤੇ ਲੈ ਕੇ ਜਾਓ।
ਹੌਲੀ ਚੜ ਪੁੱਤ ਹੌਲੀ।
ਚੱਪਲਾਂ ਜੀ ਤੁਸੀਂ ਮੂਹਰੇ ਰੱਖਤੀ ਆ
ਐ ਕੋਈ ਨਹੀਂ, ਚੱਕ ਲਾਂਗੇ। ਚਲੋ ਜੀ ਚਲੋ, ਦੇਖੀ ਚੜਦਾ ਕਿੰਨਾ ਤੇਜ਼ ਹੈ, ਤੇਜ਼ ਵਾਲਾ ਚੜਦਾ।
ਵੀ ਮੈਨੂੰ ਝੂਟੇ ਤੇ ਲੈ ਕੇ ਜਾਓ। ਇਹਨੂੰ ਐ ਵੀ ਅੱਜ ਮੰਮਾ ਮੈਨੂੰ ਦੇਖਣ ਆਈ ਆ।
ਹਾਂ
ਅੱਗੇ ਆਪਦੇ ਪਾਪਾ ਨਾਲ ਆਉਂਦਾ ਰੋਜ਼।
ਇਹ ਮਾਰੀ ਛਾਲ ਮੇਰੇ ਪੁੱਤ ਨੇ। ਚੱਲ ਚੱਲ ਅੱਗੇ ਚੱਲ, ਹੁਣ ਇਹ ਰੁੜੂਗਾ ਇਹਦੇ ਤੋਂ।
ਲਓ ਜੀ, ਮੈਂ ਤਾਂ ਨਾ ਅੱਜ ਪਕੌੜਿਆਂ ਦੀ ਸਬਜ਼ੀ ਬਣਾਉਣੀ ਆ ਇੱਕ ਰਵਨੀਤ ਦੀ ਫਰੈਂਡ ਆ।
ਦੇਖੀ ਦੇ ਉਹਨੂੰ ਤਾਂ ਤੂੰ ਦੇਖ, ਤੂੰ ਰੁੜੂ। ਹਾਂ ਉਹ ਵੀ ਲਵਾਂਗੇ, ਹਾਂ ਉਹ ਵੀ ਲਵਾਂਗੇ।
ਹਾਂ, ਉਹ ਵੀ ਦੇਖੂ ਪੁੱਤ, ਪਹਿਲਾਂ ਤੂੰ ਆ ਦਿਖਾ। ਉਹ ਆ ਗਿਆ, ਆ ਗਿਆ, ਆ ਗਿਆ।
ਚੱਲ
ਸੰਦੀਪ, ਫਿਰ ਇਹਨੂੰ ਫੜ ਜੇ ਲੈਂਦੇ ਨੇ ਵੀ ਡਿੱਗ ਨਾ ਪਵੇ।
ਉੱਪਰੋਂ ਤਾਂ ਭੱਜਦਾ ਇਹ। ਚੱਲ ਇਹਦੇ ਤੇ ਵੀ ਲੈ ਲੈਂਦਾ ਇਹ।
ਅੱਛਾ, ਇਹਦੇ ਨਾਲ ਬਿਠਾ ਦਿਓ ਇੱਕ।
ਲੈ ਇਹਨੂੰ ਦੇ, ਇਧਰਲੇ ਪਾਸੇ ਬੈਠ, ਉਧਰਲੇ ਪਾਸੇ ਤੂੰ ਨਾ, ਉਧਰ ਬੈਠੂ ਇਹ, ਮੈਂ ਦਿੰਦਾ ਇਹਨੂੰ।
ਬੈਠਾ ਰਹੀ ਪੁੱਤ, ਤੂੰ ਉੱਠੀ ਨਾ ਚੰਗਾ।
ਉਧਰ ਜਾ ਉਧਰ।
ਇੱਧਰ ਬਿਠਾ ਦੇ ਉਹਨੂੰ।
ਓਹੋ ਲੈ ਬਿਠਾਓ, ਛੱਡੀ ਪੁੱਤ, ਹੱਥ ਪਾ ਲਾ ਇਹਨੂੰ। ਚੱਲ ਬਣਾ, ਛੱਡ ਦੋ ਬਸ, ਛੱਡ ਦੋ, ਛੱਡ ਦੋ ਤੁਸੀਂ, ਛੱਡ ਦੋ, ਛੱਡ ਦੋ ਤੁਸੀਂ, ਛੱਡ ਦੋ, ਇਹਨੇ ਆਪੇ ਪਾ ਲੈਣਾ। ਚਲੋ ਜੀ ਹੱਥ ਪਾ ਲਾ ਤੇ ਓ ਬਈ ਵੱਡਾ ਹੀ ਝੂਟਾ ਲੈ ਲਿਆ।
ਆ ਦੇਖੋ ਜਸਨੀਤ ਦੇ ਕੰਮ। ਆ ਹੋਰ ਕੁੜੀਆਂ ਵੀ ਆ ਗਈਆਂ ਵੱਡੀਆਂ।
ਦੇਖੀ ਤੇਰੇ ਕੰਨੀ ਕਿਵੇਂ ਝਾਕਦੀ ਇਹ।
ਹਾਂ,
ਬੈਠਾ ਰਹਿ, ਇਹ ਬਹੁਤ ਖਰਾਬ ਝੂਟਾ ਲੈ ਬੈਠ ਕੇ।
ਓਏ ਉਤਰਨਾ ਨਹੀਂ। ਇੱਕ ਤਾਂ ਇਹਨੂੰ ਖੜੇ ਹੋਣ ਦੀ ਆਦਤ ਬਹੁਤ ਆ ਵੀ ਮੈਂ ਖੜਾ ਹੋਣਾ।
ਹੋਰ ਯਾਰ ਚਲੋ ਜੀ
ਲਓ ਜੀ, ਬੱਚੇ ਕਰਦੇ ਨੇ ਪ੍ਰੈਕਟਿਸ।
ਚਲੋ ਬਈ
ਦੇਖੋ,
ਬੈਠਾ ਰਹਿ, ਬੈਠਾ ਰਹਿ। ਅੱਜ ਤਾਂ ਬੱਚਿਆਂ ਨੂੰ ਬਣਾ ਲਾ।
ਅੱਜ ਬੱਚਿਆਂ ਕਰਕੇ ਇਹਨੂੰ ਆਏ ਆ।
ਉੱਧਰ ਵੀ ਆ ਗਏ ਬੱਚੇ ਪਤਾ ਨਹੀਂ ਵਾਲੇ। ਹੁਣ ਦੇਖੀ ਇੱਧਰ
ਇੱਧਰ ਲੱਗ ਰਿਹਾ ਝਾੜੂ, ਸ਼ਾਮ ਨੂੰ ਝਾੜੂ ਲਾ ਕੇ ਰੱਖ ਜਾਂਦੇ ਵੀ ਸਕੂਲ 'ਚ, ਫਿਰ ਸਵੇਰੇ ਨਹੀਂ ਵੀ ਉਹ ਹੁੰਦਾ।
ਬੈਠ ਗਿਆ ਦੇਖ ਇਹਦੇ ਕਿੰਨੀ ਖੋਫ।
ਤੇ
ਬੈਠ ਜਾ, ਠੀਕ ਹੋ ਕੇ।
ਲਓ ਜੀ, ਜਸਨੀਤ ਦਾ ਸਕੂਲ ਦੇਖ ਲਿਆ ਅੱਜ। ਉਤਰਿਆ ਨਾ ਕਰ, ਉਤਰਿਆ ਨਾ ਕਰ। ਖਾਧੀ ਸੀ ਤੇ ਮਿੱਟੀ ਖਾਧੀ ਸੀ, ਤੇਰੇ ਮੂੰਹ ਤੇ ਲੱਗੀ ਪਈ ਆ। ਕੀ ਆ? ਹੈ? ਕੀ ਆ ਇਹ? ਕੀ ਆ ਇਹ?
ਬੱਲਾ।
ਕੀ ਆ?
ਬੱਲਾ।
ਅੱਛਾ।
ਬੱਲਾ।
ਕਿੱਥੋਂ ਆਇਆ ਤੂੰ?
ਬੱਲਾ।
ਕਿੱਥੋਂ ਆਇਆ?
ਬੱਲਾ।
ਕਿੱਥੋਂ ਆਇਆ ਬਾਬਾ? ਕਿੱਥੋਂ ਆਇਆ ਤੂੰ? ਕਿੱਥੋਂ ਆਇਆ? ਕਿੱਥੋਂ ਆਇਆ? ਹੋ ਗਈ ਤੇਰੀ ਬੋਲ ਭਾਈ। ਇਹ ਚੱਪਲ ਕਿੱਥੇ ਆ? ਇੱਕ ਚੱਪਲ ਕਿੱਥੇ ਆ? ਲੋ ਜੀ, ਟਾਈਮ ਹੋ ਗਿਆ ਸ਼ਾਮ ਦਾ। ਆਪਾਂ ਸਕੂਲ ਚੋਂ ਆ ਗਏ ਸੀਗੇ। ਜਸਨੀਤ ਉੱਥੇ ਖੇਡਦੀ ਸੀ ਤੇ ਆ ਗਈ ਸੀ ਤੇ ਉਸ ਤੋਂ ਬਾਅਦ ਉਹਨੂੰ ਨਵਾਤਾ ਤੇ ਸਬਜ਼ੀ ਬਣਾ ਲਈ। ਅੱਜ ਮੈਂ ਪਕੌੜਿਆਂ ਦੀ ਕਹਿੰਦੀ ਸੀਗੀ ਸਬਜ਼ੀ, ਪਕੌੜਿਆਂ ਦੀ ਤਾਂ ਨਹੀਂ ਬਣਾਈ ਹੈਗੀ, ਦੂਸਰੇ ਪਕੌੜੇ ਦੀ ਬਣਾਈ ਆ। ਉਹ ਪਕੌੜੇ ਤੇ ਫਿਰ ਮਨ ਹੀ ਬਦਲ ਗਿਆ ਵੀ ਚਲੋ ਦੂਜੇ ਬਣਾ ਲੈਂਦੇ ਆ। ਤੇ ਹੁਣ ਬਸ ਰੋਟੀ ਰੂਟੀ ਬਣਾ ਕੇ ਖਾਵਾਂਗੇ। ਹਨੇਰਾ ਹੋ ਗਿਆ।
ਮੂੰਹ ਦੇਖੋ ਇਹਦਾ, ਮੂੰਹ ਦੇਖੋ ਇਹਦਾ, ਮੂੰਹ ਦੇਖੋ।
ਜਸਨੀਤ ਦੇਖੋ, ਉਹ ਚੱਕ ਕੇ ਉਹਦਾ ਕਲਰ ਲਾ ਕੇ ਸਾਰਾ ਲਾ ਲਿਆ, ਦਾੜੀ ਲਾਉਂਦੀ ਸੀ ਇੱਥੇ।
ਹੂੰ।
ਹਾਂ, ਹੋਰ ਤੇਲੇ ਨੇ ਬੁਰਾ ਹਾਲ ਕਰਿਆ ਪਿਆ।
ਤੇਲ ਹੀ ਵਾਲਾ ਹੈ। ਹੂੰ।
ਲਓ ਜੀ, ਆਹ ਪਕੌੜੇ ਬਣਾਏ ਨੇ, ਉਹ ਫੇਰ ਬਣਾਵਾਂਗੇ ਕਿਸੇ ਦਿਨ। ਬਸ ਫਿਰ ਮਨ ਜਿਹਾ ਹੀ ਨਹੀਂ ਕਰਿਆ ਹੈਗਾ। ਉਹ ਮੈਂ ਜੇ ਹੋ ਗਿਆ ਵੀ ਚੱਲ ਕਿੱਥੇ ਆਹੀ ਪਏ ਸੀਗੇ ਘਰ ਪਕੌੜੇ, ਇਹ ਬਣਾ ਲਈ। ਤੇ ਇਹਦੇ ਨਾਲ ਹੀ ਆਪਾਂ ਕਰਦੇ ਹਾਂ ਜੀ ਬਲੌਗ the and. ਤੇ ਜਸਨੀਤ, ਸਤਿ ਸ਼੍ਰੀ ਅਕਾਲ, ਬਾਏ ਬਾਏ ਕਰਦੇ ਸਾਰਿਆਂ ਨੂੰ।
ਚਲੋ ਬਈ ਜਸਨੀਤ।
ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਕੀ ਹੈ? ਕੀ?
ਮਮਾ ਕੱਪੋ।
ਕੱਪ ਕਿੱਥੇ ਆ? ਐਪਲ, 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 ਐਪਲ ਕਿੱਥੇ ਨੇ?
ਕਿੱਥੇ ਕਿੱਥੇ ਹੈ?
ਐਪਲ ਕਿੱਥੇ ਨੇ?
ਮਮਾ।
ਹਾਂ ਹਾਂ, ਤੇ ਚਲੋ ਬਾਏ ਬਾਏ ਕਰਦੇ ਸਾਰਿਆਂ ਨੂੰ। ਕੱਲ ਨੂੰ ਮਿਲਦੇ ਆ ਜੀ ਕਿਸੇ ਨਵੇਂ ਬਲੌਗ ਨਾਲ ਤੇ ਚੈਨਲ ਜ਼ਰੂਰ ਸੋਹਣਾ ਜਿਹਾ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਕੱਪੜੇ ਕਹਿੰਦੀ ਹੈ। ਕਿੱਥੇ ਨੇ?
ਪਾਪਾ।